ਜੈ ਹੋ।
ਜੀ, ਸਲਾਮ।
ਸਲਾਮ ਬਈ, ਸਲਾਮ ਬਈ, ਸਲਾਮ ਬਈ। ਆਓ ਆਓ ਆਓ, ਜੈ ਹੋ, ਜੈ ਹੋ, ਜੈ ਹੋ।
ਜੀ, ਤੁਸੀਂ ਬੁਲਾ ਲਿਆ।
ਜੈ ਹੋ, ਜੈ ਹੋ।
ਮੈਂ ਹਿਮਾਚਲ ਤੋਂ ਆਈ ਹਾਂ।
ਜੈ ਹੋ, ਜੈ ਹੋ, ਜੈ ਹੋ। ਡਿਸਟ੍ਰਿਕਟ ਕਾਂਗੜਾ ਸੇ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਬਾਪੂ ਜੀ, ਤੁਹਾਡੀ ਮਿਹਰਾਂ ਹੀ ਹੋਈਆਂ ਨੇ। ਮੈਂ ਸੋਚ ਨਹੀਂ ਸਕਦੀ ਕਿ ਮੈਂ ਤੁਹਾਡੇ ਸਾਹਮਣੇ ਰੂ- ਮੈਂ ਨੈਟ ਪਰ ਹੀ ਦਿਖਦੀ ਸੀ।
ਅੱਛਾ, ਵਿੱਚ।
ਬੜੀਆਂ ਵੀਡੀਓ ਦੇਖੀਆਂ ਮੈਂ, ਫਿਰ ਤੁਸੀਂ ਵਰਿੰਦਾਵਨ ਵੀ ਗਏ।
ਹੂੰ। ਹਾਂ।
ਫਿਰ ਤੁਸੀਂ ਦੁਬਈ ਵੀ ਗਏ।
ਜਿੱਦਾਂ ਤੈਨੂੰ ਜਿੱਦਾਂ ਤੈਨੂੰ ਇੱਥੇ ਇਹਨਾਂ ਨੇ ਸੱਦ ਲਿਆ ਨਾ, ਤੇ ਮੈਨੂੰ ਵੀ ਕੋਈ ਸੱਦਣ ਵਾਲਾ ਹੈ।
ਅੱਛਾ ਜੀ।
ਉਹ ਆਪਣੇ ਹਿਸਾਬ ਨਾਲ ਦੇਖੋ, ਅੰਦਰ ਜੀਵ ਰੂਹ ਹੈ, ਜੀਵ ਉਹ ਤਾਂ ਰੂਹ ਤਾਂ ਇੱਕ ਹੀ ਹੈ।
ਹਾਂਜੀ ਬਾਪੂ ਜੀ।
ਰੂਹ ਜਿਹੜੀ ਉਹ ਪ੍ਰਮਾਤਮਾ ਦਾ ਰੂਪ ਹੈ। ਅਸੀਂ ਪਰ- ਪਰਮ ਪਿਤਾ ਪਰਮਾਤਮਾ ਦੇ ਬੱਚੇ ਆ। ਇਸ ਤਰ੍ਹਾਂ ਹੀ ਹੈ ਨਾ। ਹੁਣ ਕਰੰਟ ਦੇਖ ਲੈ, ਲਾਈਟ 'ਚ ਵੀ ਕਰੰਟ ਆ, ਏਸੀ 'ਚ ਵੀ ਕਰੰਟ ਹੈ। ਏਸੀ ਠੰਡਾ ਕਰੀ ਜਾਂਦਾ ਆ, ਹੀਟਰ ਠੰਡਾ ਕਰੀ ਜਾਂਦਾ, ਪੱਖਾ ਗਰ- ਅ, ਪੱਖਾ ਆਪਣੇ ਚੱਲੀ ਜਾਂਦਾ, ਤੇ ਓਵਨ ਮਾਈਕ੍ਰੋਵੇਵ ਦੇ ਵਿੱਚ ਵੀ ਉਹ ਬਿਜਲੀ ਚੱਲਦੀ ਆ, ਉਹ ਸ- ਭੋਜਨ ਗਰਮ ਕਰੀ ਜਾਂਦੀ ਆ। ਇਹ ਇੱਕ ਹੀਟਰ ਲੱਗ ਜਾਂਦਾ, ਉਹ ਵੀ ਰੋਟੀ ਬਣਾਉਂਦਾ, ਜਦ ਕਿ ਕਰੰਟ ਇੱਕ ਆ। ਸੇਮ ਚੀਜ਼ ਆ ਬੱਚੇ, ਜਿੱਦਾਂ ਤੇਰੇ 'ਚ ਆ, ਜੋ ਤੇਰੇ 'ਚ ਆ, ਉਹੀ ਮੇਰੇ 'ਚ ਆ, ਉਹੀ ਉਸ ਮਾਲਕ ਦੇ ਉੱਤੇ।
ਪੁੱਛੋ ਕਿ ਮੁਝੇ ਬੜਾ ਹੀ ਸਕੂਨ ਮਿਲਿਆ।
ਬਹੁਤ ਅੱਛਾ।